ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ। ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ।
ਵੀਡੀਓ ਤੁਸੀਂ ਦੇਖੀ ਜਿਸ ਦੇ ਵਿੱਚ ਗਾਇਕ ਸੁਰਜੀਤ ਭੁੱਲਰ ਇੱਕ ਪੁਲਿਸ ਵਾਲੇ ਦੇ ਨਾਲ ਬਹਿਸ ਕਰਦੇ ਨਜ਼ਰ ਆ ਰਹੇ ਨੇ। ਬਹਿਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉੱਥੇ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਸੁਰਜੀਤ ਭੁੱਲਰ ਜਿਹੜੇ ਆ ਪੁਲਿਸ ਮੁਲਾਜ਼ਮ ਜਿਹੜਾ ਉਸਦੇ ਨਾਲ ਬਹਿਸ ਕਰਦੇ ਨਜ਼ਰ ਆਉਂਦੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ ਜਦੋਂ ਵੀਡੀਓ ਸਾਹਮਣੇ ਆਈ ਤਾਂ ਉਹਨਾਂ ਦਾ ਪੱਖ ਲੈਣ ਦੀ ਸਾਡੇ ਰਿਪੋਰਟਰ ਦਾਨਿਸ਼ ਗੁਪਤਾ ਨੇ ਕੋਸ਼ਿਸ਼ ਕੀਤੀ, ਫੋਨ ਕੀਤਾ ਉਹਨਾਂ ਨੂੰ, ਤਾਂ ਉਹਨਾਂ ਦੇ ਕਿਸੇ ਟੀਮ ਮੈਂਬਰ ਨੇ, ਸੁਰਜੀਤ ਭੁੱਲਰ ਦੇ ਟੀਮ ਮੈਂਬਰ ਨੇ ਸਾਰੀ ਕਹਾਣੀ ਦੱਸੀ ਕਿ ਆਖਰ ਉੱਥੇ ਮਾਜਰਾ ਕੀ ਹੋਇਆ ਸੀ, ਕੀ ਗੱਲਬਾਤ ਹੋਈ ਸੀ। ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਆਖਰ ਇਹ ਝੜਪ, ਇਹ ਹੰਗਾਮਾ ਕਿਉਂ ਹੋਇਆ ਸੀ।
ਭਾਜੀ, ਇੱਕ ਸੁਰਜੀਤ ਭੁੱਲਰ ਜੀ ਦੀ ਕੱਲ੍ਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਕਸਬਾ ਜਿਹੜਾ ਭਿੱਖੀਵਿੰਡ ਦੇ ਨਾਕੇ ਤੇ ਉੱਤੇ ਪੁਲਿਸ ਦੇ ਨਾਲ ਕੀ ਮਾਮਲਾ ਹੋਇਆ ਸਾਰਾ ਉਹ?
ਉਹ ਕੁਛ ਨਹੀਂ ਜੀ, ਗੱਡੀ ਸਾਡੀ ਸਾਈਡ ਤੇ ਲੱਗੀ ਸੀ ਤੇ ਗੱਡੀ ਦੇ ਵਿੱਚ ਬੈਠੇ ਹੋਏ ਹਾਂ।
ਓਕੇ ਜੀ।
ਹਾਂ, ਜਾਂ ਤੇ ਨਾ ਵੀ ਗੱ- ਗੱਡੀ ਦੇ ਵਿੱਚ ਕੋਈ ਡਰਾਈਵਰ ਨਹੀਂ ਹੈਗਾ ਜਾਂ ਤੇ ਵਿੱਚ ਪਾ ਕੇ
ਜੀ ਜੀ ਜੀ।
ਤੇ ਉਹ ਉਹ ਜਿਹੜਾ ਐਸ ਐਚ ਓ ਸਾਹਿਬ ਦਾ ਗਨਮੈਨ ਸੀ, ਉਹ ਆ ਕੇ ਉਹਨੇ ਫੋਟੋ ਖਿੱਚੀ ਮਗਰੋਂ, ਤੇ ਇਸੇ ਗੱਲੋਂ ਥੋੜਾ ਜਿਹਾ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ।
ਅੱਛਾ, ਤੁਹਾਡਾ ਚਲਾਨ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਕੀ ਹੋਇਆ?
ਹਾਂ ਹਾਂ, ਇਹੋ ਚਲਾਨ ਕਰਨ ਦੀ ਉਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ, ਪਰ ਇਹ ਆ ਵੀ ਅਹ, ਉੱਥੇ ਬੇਸ਼ੱਕ ਉੱਥੇ ਜਾ ਕੇ ਅੱਡੇ 'ਚ ਪੁੱਛਿਆ ਜਾਵੇ, ਉਹ ਇੰਨੀ ਕੁ ਜ਼ਿਆਦਾ ਲੋਕਾਂ ਦੇ ਨਾਲ ਵਿਚਾਰੇ ਜਦੋਂ ਕੋਈ ਆਉਂਦੇ ਲੋਕ ਗੱਡੀਆਂ ਖੜ੍ਹੀ ਕਰਦੇ ਆ, ਐਵੇਂ ਬਿਨਾਂ ਵਜ੍ਹਾ ਤੋਂ ਲੋਕਾਂ ਦੇ ਚਲਾਨ ਕੱਟੀ ਜਾਂਦਾ ਉਹ।
ਹੂੰ ਹੂੰ
ਤੇ ਤਾਂ ਕਰਕੇ ਥੋੜਾ ਜਿਹਾ ਇਸ ਕਰਕੇ ਹੋ ਗਈ ਵੀ ਜਦੋਂ ਸਾਡੀ ਗੱਡੀ ਸਾਈਡ ਤੇ ਆ, ਮੁੰਡੇ ਵਿੱਚ ਬੈਠੇ ਹੋਏ ਨੇ, ਫਿਰ ਤੇ ਮਤਲਬ ਨਹੀਂ ਚਲਾਨ ਦਾ ਬਣਦਾ ਨਾ।
ਹੂੰ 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 ਤੇ ਇਹ ਵੀਰ ਜੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਹ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ?
ਪਤਾ ਨਹੀਂ ਇਹਦੇ ਬਾਰੇ ਜੀ ਆਪਾਂ ਨਾ ਕੁਝ ਕੁਝ
ਇਹ ਉੱਥੇ ਮੌਕੇ ਤੇ ਕਿਸੇ ਵੱਲੋਂ ਵੀਡੀਓ ਬਣਾਈ ਗਈ ਹੈ? ਕਿਉਂਕਿ ਵਾਇਰਲ ਬਹੁਤ ਹੋ ਰਹੀ ਹੈ ਨਾ, ਲੋਕ ਕਹਿੰਦੇ ਆ ਕਿ ਪੁਲਿਸ ਪ੍ਰਸ਼ਾਸਨ ਨਾਲ ਕਾਫੀ ਬਹਿਸ ਬਸਾਈ ਹੋਇਆ ਹੈ।
ਉਹ ਕੋਈ ਗੱਲ ਨਹੀਂ ਜੀ, ਇਹਨਾਂ ਦਾ ਕੋਈ ਚੱਕਰ ਨਹੀਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਓਕੇ ਜੀ, thank you.
ਤਾਂ ਤੁਸੀਂ ਫੋਨ ਦੇ ਵਿੱਚ ਸੁਣਿਆ ਕਿ ਕਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਐਸਐਚਓ ਦੇ ਵੱਲੋਂ ਜਿਹੜਾ ਜ਼ਬਰਦਸਤੀ ਚਲਾਨ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹਨਾਂ ਦਾ ਗਨਮੈਨ ਆਇਆ ਤੇ ਉਸ ਗਨਮੈਨ ਨੇ ਆ ਕੇ ਚਲਾਨ ਕੱਟਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰੀ। ਉਹਨਾਂ ਨੇ ਕਿਹਾ ਕਿ ਉੱਥੇ ਦੇ ਲੋਕ ਲੋਕਾਂ ਨੂੰ ਵੀ ਇਹ ਜਿਹੜੇ ਆ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ। ਫੋਨੋਂ ਦੇ ਵਿੱਚ ਉਹਨਾਂ ਨੇ ਸਾਰੀ ਗੱਲਬਾਤ ਜਿਹੜੀ ਆ ਕਲੀਅਰ ਕੀਤੀ ਹੈ। ਇੱਕ ਵਾਰੀ ਫਿਰ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਆ।
ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ। ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ।
ਇਸ ਤੋਂ ਬਾਅਦ ਸਾਡੇ ਰਿਪੋਰਟਰ ਦਾਨਿਸ਼ ਗੁਪਤਾ ਨੇ ਐਸਐਚਓ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਆਓ ਫਿਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਆਖਰ ਉਹਨਾਂ ਨੇ ਆਪਣੇ ਪੱਖ ਦੇ ਵਿੱਚ ਕੀ ਕਿਹਾ।
ਭਾਜੀ, ਇੱਕ ਕੱਲ੍ਹ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਸੁਰਜੀਤ ਭੁੱਲਰ ਹੋਣਾ ਦੀ ਇੱਥੇ ਭਿੱਖੀਵਿੰਡ ਨਾਕੇ ਦੇ ਉੱਪਰ ਬਹਿਸਾ ਬਸਾਈ ਹੋਈ ਹੈ।
ਇਹ ਭਾਜੀ ਕੀ ਪੂਰਾ ਮਸਲਾ ਕੀ ਹੋਇਆ ਜੇ?
ਉਹ ਕੋਈ ਗੱਡੀ ਖੜੀ ਹੋਈ ਕਰਨ ਤੋਂ ਇਹਨਾਂ ਦੀ ਕੋਈ ਪ੍ਰੋਬਲਮ ਹੋਈ ਆ, ਪ੍ਰਾਈਵੇਟ ਬੰਦੇ ਦੁਕਾਨਦਾਰ।
ਅੱਛਾ ਜੀ, ਕਿਉਂਕਿ ਉਹ ਭਾਜੀ ਉਹ ਕਹਿ ਰਹੇ, ਕਹਿੰਦੇ ਕਿ ਸਾਡੀ ਗੱਡੀ ਸਾਈਡ ਤੇ ਖੜੀ ਸੀ, ਡਰਾਈਵਰ ਵਿੱਚ ਸੀਗਾ, ਕਹਿੰਦੇ ਨਜਾਇਜ਼ ਬਹੁਤ ਚਲਾਨ ਕੱਟੇ ਜਾਂਦੇ ਆ ਉੱਥੇ ਅ, ਚੌਂਕ ਦੇ ਵਿੱਚ।
ਤੇ ਉਹਨਾਂ ਨੇ ਮੈਨੂੰ ਚਲਾਨ ਨਹੀਂ ਜਾਂਦੀ ਸੀ, ਕਿਉਂਕਿ ਉਹਨਾਂ ਦੀ ਗੱਡੀ ਖੜੀ ਸੀ, ਉਹਦੇ ਪਿੱਛੇ ਜਾਮ ਲੱਗ ਗਿਆ ਵਾਲਾ।
ਅੱਛਾ ਜੀ।
ਇਹ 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 ਗੱਡੀ ਨਹੀਂ ਹੈਗੀ ਸੀ, ਇਹਨਾਂ ਦਾ ਡਰਾਈਵਰ ਸੀਗਾ ਗੱਡੀ।
ਓਕੇ ਜੀ, ਅੱਛਾ, ਗੱਡੀ ਦੇ ਕਾਰਨ ਜਾਮ ਲੱਗ ਰਿਹਾ ਸੀਗਾ, ਗੱਡੀ ਦੇ ਵਿੱਚ ਹੈਗੇ ਹੀ ਨਹੀਂ ਸੀ।
ਜਿਹੜੀ ਹਾਂ, ਜਿਹੜੀ ਦੁਕਾਨ ਅੱਗੇ ਕਾਰ ਖੜੀ ਸੀ ਇਹਨਾਂ ਦੀ, ਉਹਦਾ ਨਾਲ ਦੇ ਬੰਦੇ ਕੋਈ ਅਹ, ਲੈਣ ਆਇਆ ਹੋਣਾ ਕੋਈ ਸਮਾਨ, ਉਹਦੇ ਨਾਲ ਗੱਲਬਾਤ ਹੋਈ ਹੋਈ ਹੈ।
ਠੀਕ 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 ਹੈ ਸਰ, ਮਿਹਰਬਾਨੀ।
ਤੁਹਾਨੂੰ ਦੱਸ ਦਈਏ ਕਿ ਇਹ ਜੋ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ, ਇਹ ਤਰਨਤਾਰਨ ਦੇ ਭਿੱਖੀ ਵਿੰਡ ਦੀ ਹੈ, ਜਿੱਥੇ ਨਾਕੇ ਤੇ ਸੁਰਜੀਤ ਭੁੱਲਰ ਦੀ ਪੁਲਿਸ ਵਾਲਿਆਂ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਮਾਹੌਲ ਉੱਥੇ ਬੇਹੱਦ ਗਰਮਾ ਜਾਂਦਾ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ।